ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਇੱਕ ਵਾਰੀ ਫਿਰ ਤੋਂ ਲੈ ਕੇ ਆ ਗਏ ਆਪਾਂ ਤੁਹਾਡੇ ਵਾਸਤੇ ਪੇਂਟ ਦੇ ਸੂਟ, ਬੜੇ ਹੀ ਪਿਆਰੇ ਤੇ ਬੜੇ ਹੀ ਜ਼ਬਰਦਸਤ। ਤੇ ਇੱਕ ਰਿਕੁਐਸਟ, ਬੇਨਤੀ ਇਹ ਕਰਨੀ ਸੀ ਕਿ ਵੀਡੀਓ ਦੇ ਐਂਡ ਤੱਕ ਵੇਖਿਓ, ਸੂਟ ਤੁਹਾਨੂੰ ਦਿਖਾਉਣਾ ਆਪਾਂ ਜਿੰਨੇ ਐਂਡ ਕਰਾਉਣੀ ਹੈ ਸੂਟ ਨੇ।
ਹਾਂਜੀ, ਬਹੁਤ ਸੋਹਣੇ ਸੂਟ ਹੈ।
ਕੁਆਲਿਟੀ ਦਵਾਂਗੇ ਪੂਰੀ ਘੈਂਟ ਤੇ ਸੂਟ ਦਵਾਂਗੇ ਜ਼ਬਰਦਸਤ ਤੁਹਾਨੂੰ। ਤੇ ਡਿਜ਼ਾਈਨ ਚੈੱਕ ਕਰਿਓ, ਆਪਣਾ ਬੁਟੀਕ ਦਾ ਰੈਡੀ ਹੋਇਆ ਸੂਟ ਜੇ, ਬਾਜ਼ਾਰੋਂ ਨਹੀਂ ਜੇ ਮਿਲਣਾ, ਭਾਵੇਂ ਮੋਮਬੱਤੀ ਦੀਵਾ ਲੈ ਕੇ ਜੋ ਮਰਜ਼ੀ ਲੈ ਕੇ ਲੱਭਦੇ ਤੇ
ਬੱਤੀ ਜਗਾ ਕੇ ਲੱਭਣਾ ਦੀ।
ਬੱਤੀ ਜਗਾ ਕੇ ਵੀ ਨਹੀਂ ਲੱਭਣਾ ਉਹ ਸੂਟ।
ਹਾਂਜੀ,
ਤੇ ਆ ਵੀ ਆ ਗਿਆ ਜੇ ਆਪਣੇ ਰੈਡੀ ਹੋਏ ਸੂਟ ਹੈਂਡ ਪੇਂਟ ਦੇ ਉੱਤੇ ਲਵੈਂਡਰ ਸ਼ੇਡ ਦੇ ਨਾਲ।
ਕੋਟਾ ਡੋਰੀ ਦਾ ਸਟੱਫ ਹੈ ਇਹਦਾ।
ਇਹਦਾ ਜਿਹੜਾ ਬੇਸ ਹੈਗਾ ਜੇ, ਉਹ ਹੈਗਾ ਜੇ ਕੋਟਾ ਡੋਰੀਆ ਦਾ, ਬਾਟਮ ਹੈਗੀ ਜੇ ਮਸਲੀਨ ਕਾਟਨ ਦੀ। ਤੇ ਆਹ ਲਓ ਸੂਟ ਦੀ ਹੁਣ ਮੈਂ ਤੁਹਾਨੂੰ ਦਿਖਾਵਾਂ ਇਹਦੀ ਕੀ ਘੈਂਟ ਚੀਜ਼ਾਂ, ਖਾਸੀਅਤ ਕੀ ਆ।
ਖਾਸੀਅਤ।
ਇਹਦੇ 'ਚ ਆਇਆ ਜੇ ਬ੍ਰਸ਼ ਪੇਂਟ ਤੇ ਨਾਲ ਇਹਦੇ ਲੱਗੀਆਂ ਜੇ ਲੈਸ।
ਹੂੰ
ਤੇ ਲੈਸ ਜਿਹੜੀ ਲੱਗੀ, ਲੈਸ ਜਿਹੜੀ ਲੱਗੀ ਜੇ ਉੱਪਰ ਰੱਖ ਕੇ ਸੀਣਾ ਨਹੀਂ ਜੇ ਵੱਜੀਆਂ, ਪੂਰੀ ਮੀਨਾਕਾਰੀ ਕਰਕੇ ਲੈਸ ਲੱਗੀ ਜੇ।
ਕਲੀਆਂ ਪੈ ਕੇ ਲੈਸ ਫਿਲ ਹੋਈ ਆ।
ਆਹ ਵੇਖੋ, ਇਹਨੂੰ ਅੰਦਰੋਂ ਦੀ ਲਾ ਕੇ ਲੈਸ, ਉੱਪਰੋਂ ਕੀਤਾ ਇਹਨੂੰ ਪੂਰਾ ਬੰਦ, ਸਟਿਚਿੰਗ ਕਰਾ ਕੇ ਘੈਂਟ।
ਦੇਖੋ, ਤਿੰਨ ਕਲਰ ਦਾ, ਪਿਸਤਾ ਕਲਰ, ਲਵੈਂਡਰ ਕਲਰ ਤੇ ਪੀਚ ਕਲਰ।
ਤੇ ਪੀਚ। ਹਾਂ, ਤੇ ਨਾਲ ਇਹਦੇ ਦੁਪੱਟਾ ਦਿੱਤਾ ਜੇ ਕੋਟਾ ਡੋਰੀਆ ਦਾ, ਬਹੁਤ ਜ਼ਬਰਦਸਤ ਦੁਪੱਟਾ ਜੇ।
ਆਹ ਦੁਪੱਟਾ ਹੈ।
ਦੁਪੱਟੇ ਦੇ ਫੋਰ ਸਾਈਡ ਲੱਗੀ ਜੇ ਲੈਸ ਤੇ ਸਾਰਾ ਖੁੱਲਾ ਡੁੱਲਾ ਦੁਪੱਟਾ ਢਾਈ ਮੀਟਰ ਦਾ।
ਦੁਪੱਟੇ ਤੇ ਵੀ ਹੋਇਆ ਜੇ ਬ੍ਰਸ਼ ਪੇਂਟ।
ਤੇ ਢਾਈ ਢਾਈ ਮੀਟਰ ਦੇ ਹੀ ਸੂਟ ਜੇ, ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ। ਆਹ ਦੁਪੱਟਾ ਜਿੱਦਾਂ, ਦੁਪੱਟਾ ਵੀ ਸਾਰਾ ਜਿਹੜਾ ਜੇ ਭਰਿਆ ਜੇ ਪੇਂਟ ਦੇ ਨਾਲ। ਅੱਜ ਦੇ ਸੂਟ ਜਿਹੜੇ ਸਾਰੇ ਪੇਂਟ ਵਾਲੇ ਆ, ਵੀਡੀਓ ਦੇ ਐਂਡ ਤੱਕ ਵੇਖਿਓ, ਸੂਟ ਬਹੁਤ ਜ਼ਬਰਦਸਤ ਦਊਂਗਾ ਤੁਹਾਨੂੰ ਮੈਂ ਤੇ ਬੜੇ ਸਸਤੇ ਜਿਹੇ ਰੇਟ ਦਊਂਗਾ, ਬੜੇ ਘੈਂਟ ਘੈਂਟ ਜਿਹੇ ਰੇਟ ਦਊਂਗਾ।
ਇਹਦੇ ਵਿੱਚ ਸਿਰਫ ਦੋ ਹੀ ਕਲਰ ਨੇ।
ਇਹਦੇ 'ਚ ਦੋ ਕਲਰ ਨੇ, ਕੁਆਂਟੀਟੀ ਹੈਗੀ ਆ, ਭਾਵੇਂ ਇੱਕ ਨਾਲ ਦੇ ਜਿੰਨੇ ਮਰਜ਼ੀ ਲੈ ਲਓ।
ਹਾਂਜੀ, ਅੱਜ ਅੱਗੇ ਆ ਗਿਆ ਪੈਰਟ ਕਲਰ।
ਇਹ ਪੈਰਟ ਸ਼ੇਡ ਬਹੁਤ ਪਿਆਰੀ ਸ਼ੇਡ ਜੇ ਇਹ ਵੀ।
ਹਾਂਜੀ, ਇਹ ਵੀ ਸੇਮ ਉਦਾਂ ਹੀ।
ਇਹਦੇ ਵੀ ਸੇਮ ਬਾਟਮ ਆ ਗਈ ਮਸਲੀਨ ਕਾਟਨ ਦੀ, ਸ਼ਰਟ ਆ ਗਈ ਕੋਟਾ ਡੋਰੀਆ ਦੀ ਤੇ ਸੇਮ ਉਦਾਂ ਹੀ ਲੈਸ ਜਿਹੜੀ ਤੁਹਾਨੂੰ ਦੱਸਣ ਡਿਆ ਮੈਂ, ਵੇਖੋ ਫਿਲਿੰਗ ਹੋਈ ਆ। ਤੇ ਸੇਮ ਉਹੀ ਪੀ ਇਹ ਕੰਟਰਾਸਟ ਉਲਟ ਪੁਲਟ ਨੇ, ਇੱਧਰ ਫਰੋਜੀ ਆ ਗਿਆ, ਇੱਧਰ ਗ੍ਰੀਨ ਆ ਗਿਆ, ਇੱਧਰ ਪੀਚ ਆ ਗਿਆ।
ਤੇ ਆ ਗਿਆ ਦੁਪੱਟਾ ਇਹਦਾ, ਖੁੱਲਾ ਡੁੱਲਾ ਦੁਪੱਟਾ ਇਹਦਾ, ਫੋਰ ਸਾਈਡ ਲੈਸ ਲੱਗੀ ਤੇ ਬ੍ਰਸ਼ ਪੇਂਟ ਹੋਇਆ ਵਿੱਚ।
ਦੁਪੱਟਾ ਵੀ ਖੁੱਲਾ ਡੁੱਲਾ ਜੇ, ਪੂਰਾ ਪੇਂਟ ਵਾਲਾ ਦੁਪੱਟਾ ਜੇ। ਹਾਂਜੀ, ਤੇ ਇਹਨਾਂ ਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਹੈਗੀ ਜੇ ਫ੍ਰੀ, ਪੇਮੈਂਟ ਜਿਹੜੀ ਰਹੂਗੀ ਉਹ online advance, cash on delivery ਨਹੀਂ ਹੈਗੀ। ਤੇ ਇੱਕ ਬੇਨਤੀ ਜਿਹੜੀ ਅਸੀਂ ਹਰ ਵਾਰੀ ਕਰਦੇ ਹੁੰਦੇ ਆ ਕਿ ਅਸੀਂ ਇੱਕ ਤੁਹਾਨੂੰ ਦੇ ਰਹੇ ਹਾਂ ਆਫਰ ਬੜੀ ਘੈਂਟ, ਜਿਹਦੇ ਵਿੱਚ ਤੁਸੀਂ ਪਾ ਸਕਦੇ ਜੇ ਫ੍ਰੀ ਸੂਟ। ਫ੍ਰੀ ਸੂਟ ਤੁਸੀਂ ਕਿੱਦਾਂ ਲੈ ਸਕਦੇ ਜੇ? ਆਹ ਜਿਹੜੀ ਮੇਰੀ ਵੀਡੀਓ ਚੱਲਣ ਡਈ ਆ, ਇਹਨੂੰ ਤੁਸੀਂ ਦਸ ਤੋਂ ਪੰਦਰਾਂ ਮੈਂਬਰ ਤੱਕ ਸ਼ੇਅਰ ਕਰੋ, ਗਰੁੱਪ ਦੇ ਵਿੱਚ ਕਰ ਦਿਓ, ਇੰਸਟਾਗ੍ਰਾਮ ਤੇ ਕਰ ਦਿਓ, YouTube, Facebook, ਜਿੱਦਾਂ ਮਰਜ਼ੀ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਭੇਜ ਦਿਓ ਤੇ ਨਾਲ ਸੂਟ ਦੀ ਬੁਕਿੰਗ ਇੱਕ ਜਿਹੜੇ ਮਰਜ਼ੀ ਦੀ ਦੇ ਸਕਦੇ ਜੇ ਤੁਸੀਂ।
ਹਾਂਜੀ,
ਸੂਟ ਬੁੱਕ ਕਰਾ ਕੇ ਜਦੋਂ ਤੁਹਾਡੇ ਕੋਲ ਸੂਟ ਮਿਲੂਗਾ, ਉਹਦੇ ਵਿੱਚੋਂ ਨਿਕਲੂਗਾ ਇੱਕ ਕੂਪਨ।
ਹੂੰ
ਉਹ ਕੂਪਨ ਨੂੰ ਤੁਸੀਂ ਸਾਂਭ ਕੇ ਰੱਖਣਾ। ਆਪਾਂ ਲਾਈਵ ਦੇ ਵਿੱਚ ਕੂਪਨ ਜਿਹੜੇ ਉਹ ਕੱਢਾਂਗੇ, ਨਾਮ ਕੱਢਾਂਗੇ। ਇੱਕ ਤੋਂ ਲੈ ਕੇ ਪੰਜਾਹ ਕਸਟਮਰ ਆਪਾਂ ਚੁਣਾਂਗੇ, ਪੰਜਾਹ ਕਸਟਮਰ ਨੂੰ ਦੇਵਾਂਗੇ ਆਪਾਂ ਫ੍ਰੀ ਗਿਫਟ ਸੂਟ। ਤੇ ਸੋਹਣੇ ਸੋਹਣੇ ਸੂਟ ਜਿਹੜੇ ਗਿਫਟ ਦੇਵਾਂਗੇ, ਉਹ ਚੈੱਕ ਕਰਿਓ। ਪਰ ਸ਼ਰਤ ਇਹ ਜੇ ਕਿ ਜਿਹੜੇ ਕਸਟਮਰ ਭੈਣ ਭਰਾ ਸਾਡੀਆਂ ਵੀਡੀਓ ਸ਼ੇਅਰ ਕਰਕੇ ਭੇਜਣਗੇ ਨਾ, ਉਹਨਾਂ ਦੇ ਹੀ ਪਾਰਸਲ ਦੇ ਵਿੱਚ ਕੂਪਨ ਜਾਣੇ ਜੇ। ਬਾਕੀ ਜਿਹੜੇ ਕਸਟਮਰ ਨੇ ਵੀਡੀਓ ਨਹੀਂ ਸ਼ੇਅਰ ਕਰਦੇ, ਉਹਨਾਂ ਨੂੰ ਕੂਪਨ ਨਹੀਂ ਜੇ ਮਿਲਣੇ। ਮੈਡਮ ਜੀ, ਤੁਹਾਨੂੰ ਸੂਟ ਵੀ ਨਹੀਂ ਜੇ ਮਿਲਣਾ, ਇਸ਼ਾਰੇ ਨਾ ਕਰੋ ਕਵਲ ਨੂੰ। ਠੀਕ ਹੈ ਜੀ। ਤੇ ਅਗਲਾ ਸੂਟ ਤੁਹਾਨੂੰ ਦਿਖਾਉਣਾ ਮੈਂ, ਬਹੁਤ ਪਿਆਰੇ ਜੇ, ਰੇਟ ਆਊਗਾ ਗਿਆਰਾਂ ਸੌ ਪਝੱਤਰ ਰੁਪਏ, ਮਸਲੀਨ ਦੇ ਸੂਟ ਜੇ, ਘੈਂਟ।
ਬੀਚ ਵਿੱਚ ਕਿਹੜਾ
ਲਓ ਜੀ, ਨੈਕਸਟ ਸੂਟ ਕਰ ਲਓ ਚੈੱਕ। ਆਪਣੇ ਕੋਲ ਆ ਗਿਆ ਜੇ ਬਹੁਤ ਹੀ ਪਿਆਰਾ ਕੰਟਰਾਸਟ।
ਇਹ ਹੈਗਾ ਮਜ਼ਨ।
ਇਹ ਹੈਗਾ ਜੀ ਮਜੈਂਟਾ ਜੀ ਸ਼ੇਡ, ਰਾਣੀ ਕਲਰ ਟਾਈਪ ਸੂਟ, ਬੜਾ ਹੀ ਪਿਆਰਾ ਜਿਹਾ।
ਹਾਂਜੀ, ਨਾਲ ਜਾਮਨੀ ਕਲਰ ਦਾ ਕੰਟਰਾਸਟ ਹੈ।
ਹਾਂ, ਬਹੁਤ ਹੀ ਸੋਹਣਾ ਸੂਟ ਜੇ।
ਇਹ ਨੈਕ ਤੇ ਪੱਟੀ ਬਣ ਲੱਗੀ ਆ,
ਇਹਦੇ ਹਾਂ, ਮੈਂ ਤੁਹਾਨੂੰ ਇਹਦੀਆਂ ਖੂਬੀਆਂ ਦੱਸਦਾ ਸੂਟ ਦੀਆਂ ਹੁਣ।
ਨੈਕ ਤੇ ਪੱਟੀ ਲੱਗੀ, ਨਾਲ ਲੈਸ, ਨਾਲ ਗੋਟਾ ਪੱਤੀ, ਨਾਲ ਨਾਲ ਆਰੀ ਦਾ ਵਰਕ, ਨਾਲ ਆਰੀ ਦਾ ਵਰਕ ਹੋਇਆ ਵਾ, ਨਾਲ ਉੱਤੇ ਪੈਚ ਲੱਗੇ ਆ।
ਨੈਕ ਤੇ ਪੱਟੀ, ਨਾਲ ਲੈਸ, ਨਾਲ ਗੋਟਾ ਪੱਟੀ ਦਾ ਵਰਕ, ਨਾਲ ਹੈਂਡ ਪੇਂਟ, ਉਹ ਬ੍ਰਸ਼ ਪੇਂਟ। ਹਾਂ, ਬਹੁਤ ਸੋਹਣੇ ਫਲਾਵਰ ਬਣਾਏ ਉੱਤੇ। ਥੱਲੇ ਫੇਰ ਇਹਦੇ ਆ ਗਿਆ ਪੈਚ ਵਰਕ, ਪੈਚ ਵਰਕ ਨਾਲ ਲੈਸ, ਫਿਰ ਪੇਂਟ, ਫਿਰ ਪੈਚ ਵਰਕ, ਫਿਰ ਲੈਸ।
ਘੇਰੇ ਤੇ ਵੀ ਸੇਮ ਉਦਾਂ ਹੀ ਲੈਸ ਸੇਮ, ਇਧਰ ਬਾਹਾਂ ਵੀ ਸੇਮ ਇਦਾਂ ਹੀ,
ਹਾਂ, ਬਾਹਾਂ ਦੇ ਉੱਤੇ ਆ ਗਿਆ ਪੇਂਟ ਇਹਦੇ। ਤੇ ਸੂਟ ਦੀ ਲੁੱਕ ਤੁਹਾਨੂੰ ਦਿਖਾਵਾਂ ਮੈਂ, ਬਹੁਤ ਜ਼ਬਰਦਸਤ ਜੇ।
ਤੇ ਦੁਪੱਟਾ ਉਹ ਤੋਂ ਵੀ ਸੋਹਣਾ ਹੈ।
ਤੇ ਦੁਪੱਟਾ ਜਿਹੜਾ ਜੇ, ਦੁਪੱਟਾ ਸੂਟ ਨਾਲੋਂ ਵੀ ਸੋਹਣਾ ਜੇ। ਇਹ ਉਹ ਗੱਲ ਬਣੀ, ਕੁੜੀ ਮੁੰਡੇ ਨਾਲੋਂ ਸੋਹਣੀ ਤੇ ਮੁੰਡਾ ਕੁੜੀ ਨਾਲੋਂ ਸੋਹਣਾ।
ਆ ਜੇ ਦੁਪੱਟਾ ਇਹਦਾ, ਖੁੱਲਾ ਡੁੱਲਾ ਦੁਪੱਟਾ ਇਹਦਾ, ਹੂੰ ਫੋਰ ਸਾਈਡ ਲੈਸ ਲੱਗੀ ਆ।
ਆ ਲਓ ਜੀ, ਦੁਪੱਟਾ ਆ ਗਿਆ ਬਹੁਤ ਜ਼ਬਰਦਸਤ। ਹਾਂ,
ਵੀ ਜਿੱਦਾਂ ਆਪਾਂ ਕਹਿ ਦਿੰਦੇ ਕਿ ਸਿਆਣੇ ਵੀ ਇਹ ਦੁਪੱਟਾ ਲੈ ਸਕਦੇ ਹਾਂ।
ਖੁੱਲਾ ਡੁੱਲਾ ਦੁਪੱਟਾ ਜੇ, ਪਾਰਟੀ ਵੀਅਰ ਸੂਟ ਜੇ ਤੇ ਸਸਤੀ ਜੀ ਰੇਂਜ ਜੇ ਇਹਨਾਂ ਦੀ, ਸਿਰਫ ਗਿਆਰਾਂ ਸੌ ਪਝੱਤਰ ਰੁਪਈਆਂ ਦਾ ਸੂਟ ਜੇ। ਸ਼ਿਪਿੰਗ ਦੇ ਫ੍ਰੀ ਦੇ ਨਾਲ ਜੇ, payment online advance, cash on delivery ਜਿਹੜੀ ਨਹੀਂ ਹੈਗੀ। ਸ਼ਿਪਿੰਗ ਫ੍ਰੀ ਜੇ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ।
ਤੇ ਅੱਗੇ ਆ ਗਿਆ
ਬਹੁਤ ਹੀ ਪਿਆਰੀ ਸ਼ੇਡ ਆ ਗਈ ਜੇ ਅੱਗੇ। ਚੈੱਕ ਕਰੋ ਯਾਰ ਕਿ ਇਹਨਾਂ ਦੀਆਂ ਵੀ ਕੰਬੀਨੇਸ਼ਨਾਂ।
ਜਾਮਨੀ ਕਲਰ, ਜਾਮਨੀ ਮਜੰਟਾ ਦਾ ਕੰਟਰਾਸਟ ਬਹੁਤ ਸੋਹਣਾ। ਸੇਮ ਸਾਰਾ ਸੂਟ ਸੇਮ ਹੀ ਤਿਆਰ ਹੋਇਆ ਉਦਾਂ ਹੀ। ਤੇ ਤੇ ਆ ਜੇ ਦੁਪੱਟਾ ਇਹਦਾ,
ਇਹ ਆ ਗਿਆ ਇਹਦੇ ਨਾਲ ਦੁਪੱਟਾ, ਦੁਪੱਟਾ ਡਬਲ ਡਾਈ ਦਾ, ਸੇਮ ਉਦਾਂ ਹੀ ਪੇਂਟ, ਪੇਂਟ ਦੇ ਉੱਪਰ ਵਰਕ ਤੇ ਨਾਲ ਇਹਦੇ ਆ ਗਿਆ ਪੈਚ ਤੇ ਨਾਲ ਟੂ ਸਾਈਡ ਜਿਹੜੀ ਲੈਸ ਜੇ ਪੂਰੀ ਭਰ, sorry four side, four side ਲੈਸ ਜਿਹੜੀ ਜੇ ਪੂਰੀ ਭਰ ਕੇ ਲਾਈ ਪਈ ਆ।
ਪੂਰੇ ਫੋਰ side ਲੈਸ। ਹਾਂਜੀ, ਇਹਦੇ ਜਿੰਨੇ ਵੀ ਕਲਰ ਸਾਰੇ ਸੋਹਣੇ ਕਲਰ ਆ।
ਹਾਂ,
ਤੇ ਇਹਦੇ ਵਿੱਚ ਅੱਗੇ ਆ ਗਿਆ ਮਸਟਰਡ ਕਲਰ,
ਕਲਰ ਆ ਗਿਆ ਮਸਟਰਡ, ਕੰਟਰਾਸਟ ਵੇਖੋ ਮਹਿੰਦੀ ਕਲਰ ਦਾ ਕਿੱਡਾ ਸੋਹਣਾ ਜੇ ਇਹਦੇ ਨਾਲ, ਬਹੁਤ ਸੋਹਣਾ ਕੰਟਰਾਸਟ ਜੇ, ਬਹੁਤ ਹੀ ਸੋਹਣਾ।
ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ,
ਜਿੰਨੀ ਸਿਫਤ ਕਰ ਸਕਦੇ ਸੂਟ ਦੀ ਆਪਾਂ ਉਨੀ ਥੋੜੀ ਆ, ਜਿੰਨਾ ਸੂਟ ਵੇਖ ਸਕਦੇ ਉਨਾ ਹੀ ਘੈਂਟ ਆ। ਤੇ ਰੇਟ ਸਭ ਤੋਂ ਘੈਂਟ ਇਹਨਾਂ ਦੇ ਗਿਆਰਾਂ ਸੌ ਤੇ ਪਝੱਤਰ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ। ਹੁਣ ਜਿਹੜੇ ਇਹ ਤੋਂ ਬਾਅਦ ਸੂਟ ਤੁਹਾਨੂੰ ਮੈਂ ਦਿਖਾਉਣੇ ਆ, ਉਹ ਹੈਗੇ ਜੇ ਆਪਣੇ ਕੋਲ ਜਾਮ ਕਾਟਨ ਦੇ ਉੱਤੇ ਆਉਣੇ ਜੇ। ਰੇਟ ਆਉਣਾ ਜੇ ਇਹਨਾਂ ਦਾ ਚੌਦਾਂ ਸੌ ਪਝੱਤਰ ਰੁਪਈਏ ਦਾ। ਸੂਟ ਵੇਖਿਓ ਜਰੀ, ਐਂਡ ਕਰਾਉਣਗੇ ਉਹ ਸੂਟ।
ਬਹੁਤ ਸੋਹਣੇ ਸੂਟ ਆ।
ਲਓ ਜੀ, ਇੰਤਜ਼ਾਰ ਕਰਦੇ ਆ ਖਤਮ, ਸੂਟ ਦਿਖਾਉਨੇ ਆ ਤੁਹਾਨੂੰ ਘੈਂਟ।
ਇੰਤਜ਼ਾਰ ਦੀਆਂ ਘੜੀਆਂ ਹੋ ਗਿਆ ਖਤਮ।
ਖਤਮ ਹੋ ਗਿਆ ਤੇ ਸੂਟ ਤੁਹਾਨੂੰ ਦਿਖਾਉਨੇ ਆ ਬਹੁਤ ਹੀ ਪਿਆਰੇ ਦੇ ਆਪਣੇ ਰੈਡੀ ਹੋਏ ਸੂਟ ਜੇ। ਇਹ ਤੁਹਾਨੂੰ ਅਸੀਂ ਜਿੱਦਾਂ ਕਹਿਣ ਡਏ ਹਾਂ ਬਾਜ਼ਾਰੋਂ ਨਹੀਂ ਜੇ ਮਿਲਣੇ, ਚੈੱਕ ਕਰ ਲਓ।
ਹਾਂਜੀ, ਤੇ
ਆਹ ਲਓ ਜੀ, ਬੁਟੀਕ ਦੇ ਸੂਟ ਜੇ ਰੈਡੀ ਹੋਏ ਜੇ। ਖੂਬੀਆਂ ਦੱਸਾਂ ਸੂਟ ਦੀਆਂ ਪਹਿਲਾਂ ਕਿ ਪਹਿਲਾਂ ਵਿਖਾ ਦਾਂ ਤੁਹਾਨੂੰ ਮੈਂ?
ਪਹਿਲੇ ਇਦਾਂ ਵੇਖੋ, ਫਿਰ ਖਾਸੀਅਤ ਦੱਸਦੇ ਤੁਹਾਨੂੰ।
ਹਾਂ, ਹੁਣ ਸੂਟ ਕਰੋ ਚੈੱਕ ਤੇ ਇਹਦਾ ਨਾਲ ਦੀ ਨਾਲ ਵੀਡੀਓ ਵੀ ਮੈਡਮ ਸਾਡੀ ਬਣਾਈ ਜਾਂਦੀ ਸੂਟ ਦੀ, ਕਿਉਂਕਿ ਸੂਟ ਹੀ ਬੜਾ ਪਿਆਰਾ ਹੈ ਉਹਦੇ।
ਸਰ ਚੰਗੀ ਤਰ੍ਹਾਂ ਵੇਖੋ ਇੱਕ ਵਾਰੀ।
ਇਹਦੀ ਬੈਕ ਸਾਈਡ ਵੀ ਕਵਲ ਚੈੱਕ ਕਰਾ ਦੇ, ਫਿਰ ਬਾਕੀਆਂ ਖੂਬੀਆਂ ਫਿਰ ਬਾਅਦ ਚ ਦੱਸਦੇ ਆ। ਕਲਰ ਆਪਸ਼ਨਾਂ ਦੋ ਜੇ ਇਹਦੇ ਵਿੱਚ।
ਆ ਜਿਹਦੀ back side ਆ
ਬਲੈਕ ਕਲਰ ਕਸਟਮਰ ਬਾਰ-ਬਾਰ ਡਿਮਾਂਡ ਕਰਦੇ ਸੀਗੇ, ਬਲੈਕ ਕਲਰ ਜਿਹੜੇ ਜੋ ਰੈਡੀ ਹੋ ਕੇ ਆ ਗਏ ਜੇ, ਜਿੰਨੇ ਮਰਜ਼ੀ ਸੂਟ ਬੁੱਕ ਕਰ ਲਓ।
ਪੱਟੀ ਦੇ ਆਲੇ ਬੈਕ ਦੇ ਘੇਰੇ ਤੇ ਆਊਗਾ।
ਆ ਲਓ, ਤੇ ਆ ਲਓ ਹੁਣ ਇਹਦੀਆਂ ਤੁਹਾਨੂੰ ਦਿਖਾਈਏ ਖੂਬੀਆਂ। ਆਹ ਉਦਾਂ ਦੁਪੱਟਾ ਜਿਹਦਾ ਨਾਲ ਦੁਪੱਟਾ ਵੀ ਤੁਹਾਨੂੰ ਦੱਸ ਦਿੰਦੇ ਆਪਾਂ।
ਦੁਪੱਟਾ ਖੋਲ ਕੇ ਦਿਖਾਓ। ਹਾਂਜੀ,
ਆ ਲਓ ਜੀ, ਆਹ ਦੁਪੱਟਾ ਜਿਹਦਾ ਖੂਬਸੂਰਤ ਘੈਂਟ ਜ਼ਬਰਦਸਤ।
ਆ ਜੀ ਦੁਪੱਟਾ ਦਾ ਖੁੱਲਾ ਡੁੱਲਾ ਦੁਪੱਟਾ।
ਦੁਪੱਟੇ ਦੇ ਵੀ ਇਹਦੇ ਵਰਕ ਜੇ ਆਖੋ ਸਾਰੇ ਬਹੁਤ ਹੀ ਪਿਆਰੇ ਸੂਟ ਜੇ, ਬਹੁਤ ਹੀ ਪਿਆਰੇ। ਤੇ ਹੁਣ ਇਹਦੀਆਂ ਆਪਾਂ ਕਰਦੇ ਹਾਂ ਸਿਫਤਾਂ ਸ਼ੁਰੂ।
ਹਾਂਜੀ, ਹੋ ਸ਼ੁਰੂ ਵੀਰ ਜੀ ਨਾ ਹੋ ਜਾਓ ਨਾ।
ਸਿਫਤਾਂ ਸ਼ੁਰੂ ਹੋ ਜਾ ਹੁਣ, ਮੈਂ ਕਿੱਥੋਂ ਆਵਾਂ ਸ਼ੁਰੂ ਹੁਣ, ਮੈਨੂੰ ਸਮਝ ਨਹੀਂ ਲੱਗਣ ਡਈ।
ਫਿਲਹਾਲ ਕੱਪੜਾ ਦੱਸੋ ਵੀ ਕੱਪੜਾ ਕਿਹੜਾ ਵਾ।
ਹਾਂ ਚਲੋ ਠੀਕ ਹੈ, ਹਿੰਟ ਦੇਈ ਜਾਈ ਫਿਰ ਮੈਂ ਬੋਲੀ ਜਾਊਂਗਾ, ਦੱਸੀ ਜਾਈ ਮੈਨੂੰ।
ਹਾਂ,
ਲਓ ਜੀ, ਪਹਿਲਾਂ ਤਾਂ ਆਪਾਂ ਕਰਦੇ ਹਾਂ ਸ਼ੁਰੂ ਇਹਦੇ ਕੱਪੜੇ ਤੋਂ।
ਹਾਂਜੀ,
ਕੱਪੜਾ ਹੈਗਾ ਜੇ ਕਾਟਨ ਦਾ ਤੇ ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੁੰਦਾ ਜੇ, ਜਾਮ ਕਾਟਨ ਦਾ ਸੂਟ ਜੇ। ਠੀਕ ਹੈ ਜੀ, ਪੰਜ ਮੀਟਰ ਦੀ ਕੱਟ ਦੇ ਨਾਲ ਜੇ। ਤੇ ਆਹ ਹੈਗਾ ਜੇ ਇਹਦੇ ਪੈਚ ਲੱਗਾ, ਪੇਂਟ ਨਹੀਂ ਜੇ। No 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 no, this is a patch and also patch patch patch.
no
ਠੀਕ ਹੈ ਜੀ, ਇਹ ਤਿੰਨੇ ਜਿਹੜੇ ਕਲਰ ਨੇ ਇਹ ਕੰਟਰਾਸਟ ਕੀਤੇ ਜੇ। ਆ ਵੇਖੋ ਪੇਂਟ ਦੇ ਨਾਲ ਬਹੁਤ ਪਿਆਰੇ। ਇਹ ਪੈਚ ਜੇ ਸਾਰਾ ਹੀ, ਇਹ ਪੇਂਟ ਨਹੀਂ ਜੇ। ਇਸ ਤੋਂ ਬਾਅਦ ਆ ਆਰੀ ਵਰਕ ਜੇ ਪੇਂਟ ਦੇ ਉੱਪਰ ਹਾਈਲਾਈਟ ਕੀਤਾ ਇਹਨੂੰ, ਇਦਾਂ ਹੀ ਇੱਧਰ ਕੀਤਾ ਜੇ, ਇਦਾਂ ਹੀ ਇੱਧਰ। ਤੇ ਇਹ ਥੱਲੇ ਜਿਹੜੇ ਜੇ ਆ ਵੇਖੋ ਆ ਘੇਰੇ ਦੇ ਉੱਪਰ ਆਉਂਦਾ ਜੇ ਸਾਰੇ ਹੀ ਇਹਦੇ। ਇੱਕ ਵਾਰੀ ਮੈਂ ਪਿੱਛੋਂ ਤੁਹਾਨੂੰ ਫੇਰ ਵੀਡੀਓ ਦਿਖਾ ਦੂੰਗਾ ਸੂਟ, ਫਿਰ ਤੁਹਾਨੂੰ ਪੂਰੀ ਪ੍ਰੋਪਰ ਸੂਟ ਦੀ ਸਮਝ ਲੱਗ ਜੂਗੀ। ਤੇ ਇਹ ਵੇਖੋ ਹਾਈਲਾਈਟ ਆਰੀ ਵਰਕ ਦੇ ਨਾਲ, ਤੇ ਆਹ ਜਿਹੜਾ ਜੇ ਇਹ ਸਲਵੋਸਕੀ ਦਾ ਵਰਕ ਹੋਇਆ ਜੇ। ਕੋਲੋਂ ਦਿਖਾਵਾਂ ਮੈਂ ਤੁਹਾਨੂੰ ਕਿੰਨਾ ਪਿਆਰਾ ਵਰਕ ਜੇ। ਆ ਵੇਖੋ ਪੂਰਾ ਇਹਨੂੰ ਪੇਸਟ ਕੀਤਾ ਹੈ, ਨਿਕਲਦਾ ਨਹੀਂ ਆ। ਬਸ ਇਹ ਕਿ ਇਹਨੂੰ ਬਰੱਸ਼ ਨਾ ਮਾਰਿਓ, ਵਾਸ਼ ਕਰਨਾ ਹੈ ਨਾਰਮਲ ਵਾਸ਼ ਕਰਿਓ, ਬਰੱਸ਼ ਨਾ ਮਾਰਿਓ, ਮਸ਼ੀਨ 'ਚ ਨਾ ਧੋਇਓ। ਠੀਕ ਆ ਜੀ,
ਬਾਹਾਂ ਇਹਦੀਆਂ
ਇਹਦੀਆਂ ਆ ਆ ਗਿਆ ਬਾਹਾਂ ਦਾ ਡਿਜ਼ਾਈਨ, ਬਾਹਾਂ ਦਾ ਡਿਜ਼ਾਈਨ ਬਹੁਤ ਪਿਆਰਾ ਜੇ। ਆ ਲਓ, ਤੇ ਇਹਦੀ ਹੁਣ ਮੈਂ ਤੁਹਾਨੂੰ ਦਿਖਾਵਾਂ back side. Same back side ਜਿਹੜੀ ਜੇ ਇਦਾਂ ਹੀ ਆ ਵੇਖੋ ਸਾਰੀ ਜਿਹੜੀ ਜੇ ਇਹ ਬਣੀ ਜੇ ਬੈਕ ਸਾਈਡ ਇਹਦੀ।
ਤੇ ਬੈਕ ਦੇ ਘੇਰੇ ਤੇ ਆਹ ਦੇ ਪੱਟੀ ਆਉਣੀ ਬੈਕ ਦੇ।
ਆ ਜਿਹੜੀ ਜੇ ਬੈਕ ਦੇ ਘੇਰੇ ਤੇ ਪੱਟੀ ਆ ਜਾਣੀ ਸਾਰੇ ਤੇ।
ਹਾਂਜੀ,
ਘੇਰੇ ਕਸਟਮਰ ਦੇ ਜਿੰਨੇ ਮਰਜ਼ੀ ਖੁੱਲੇ ਡੁੱਲੇ ਹੋਣ, ਸੂਟ ਬੜੇ ਆਰਾਮ ਨਾਲ ਬਣੂਗਾ ਜੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਪੰਜ ਮੀਟਰ ਦਾ ਕੱਪੜਾ,
ਹਾਂਜੀ, ਆਹ ਲਓ ਜੀ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੇ ਵਿੱਚ। ਤੇ ਇੱਕ ਮਿੰਟ, ਦੁਪੱਟਾ ਤੁਹਾਨੂੰ ਮੈਂ ਦਿਖਾਵਾਂ, ਇਹਦਾ ਰੇਟ ਫਿਰ ਹੀ ਦੱਸਦਾ ਮੈਂ ਤੁਹਾਨੂੰ। ਇਹਦਾ ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ, ਸੂਟ ਦਾ ਫੈਬਰਿਕ ਹੈਗਾ ਜੇ ਜਾਮ ਕਾਟਨ ਦਾ। ਆਹ ਲਓ, ਆਹ ਹੈਗਾ ਜੇ ਸੂਟ ਤੇ ਰੇਟ ਇਹਦਾ ਹੈਗਾ ਜੇ ਬੜਾ ਹੀ ਪਿਆਰਾ ਜਿਹਾ ਤੇ ਬੜਾ ਹੀ ਘੈਂਟ ਜਿਹਾ।
ਲੈਸ ਲੱਗੀ ਫੋਰ ਸਾਈਡ, ਮੋਤੀਆਂ ਦੀ ਲੈਸ।
ਸਾਰੇ ਚਾਰ ਚੁਫੇਰੇ ਲੈਸ ਲੱਗੀ ਜੇ, ਆ ਵੇਖੋ ਮੋਤੀਆਂ ਵਾਲੀ ਭਾਰੀ ਲੈਸ ਜੇ, ਤੇ ਸਾਰੇ ਸੂਟ ਦੇ ਵਿੱਚ ਵੀ ਵਰਕ ਜੇ ਸਾਰਾ ਪੇਂਟ ਦਾ ਤੇ ਆਰੀ ਵਰਕ ਦਾ।
ਹੂੰ
ਤੇ ਇਹਦੇ ਵਿੱਚ ਦੁਪੱਟੇ, ਇਹਦੇ ਸੂਟ ਦੇ ਵਿੱਚ ਵੀ ਪੈਚ ਜੇ, ਇਹਦੇ ਵਿੱਚ ਵੀ ਆ ਵੇਖੋ ਸਾਰੇ ਪੈਚ ਲੱਗੇ ਜੇ, ਨਾਲ ਪੇਂਟ ਹੋਏ ਜੇ।
ਸੇਮ ਦਾ ਸ਼ਰਟ ਤੇ ਆਊਗਾ ਨਾ, ਉਦਾਂ ਦੁਪੱਟੇ ਤੇ ਆਊਗਾ।
ਹਾਂ, ਆ ਵੇਖੋ, ਆਹ ਪੈਚ ਸੇਮ ਇੱਧਰ ਲੱਗਾ, ਸੇਮ ਇੱਧਰ ਲੱਗਾ। ਹਾਂ, ਤੇ ਇਹ ਤਾਂ ਸੂਟ ਤਾਂ ਕਰੀ ਮਾੜਾ ਜਿਹਾ।
ਹਾਂਜੀ,
ਆ ਲਓ, ਆਹ ਹੈਗਾ ਜੇ ਸੂਟ ਘੈਂਟ ਲੁੱਕ ਦੇ ਨਾਲ, ਜ਼ਬਰਦਸਤ ਸੂਟ, ਘੈਂਟ ਲੁੱਕ। ਤੇ ਇਹ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ ਚੌਦਾਂ ਸੌ ਪਝੱਤਰ ਰੁਪਈਆਂ ਦੇ ਵਿੱਚ। ਜਿੰਨੀ ਮਿਹਨਤ ਲੱਗੀ ਆ ਸੂਟ ਦੇ ਉੱਤੇ, ਉਸ ਹਿਸਾਬ ਨਾਲ ਇਹਦਾ ਰੇਟ ਕੁਛ ਵੀ ਨਹੀਂ ਜੇ, ਫ੍ਰੀ ਵਾਲਾ ਰੇਟ ਹੈ ਉਸ ਹਿਸਾਬ ਨਾਲ। ਜਿੰਨੀ ਆਪਾਂ ਇਹਦੇ ਉੱਤੇ ਕਲਾਕਾਰੀ ਵਿਖਾਤੀ ਆ, ਜਿੰਨਾ ਸੋਹਣਾ ਸੂਟ ਬਣਾਤਾ। ਤੇ ਬਾਕੀ ਇਹ ਹੈ ਕਿ ਇਹ ਸੂਟ ਇੰਨੇ ਦੇ ਵਿੱਚ ਰੈਡੀ ਨਹੀਂ ਹੁੰਦਾ ਮਾਰਕੀਟ ਚੋਂ, ਭਾਵੇਂ ਜਿੱਥੋਂ ਮਰਜ਼ੀ ਟਰਾਈ ਕਰ ਲਓ। ਵਿਦ ਕੱਪੜਾ, ਵਿਦ ਦੁਪੱਟਾ, ਵਿਦ ਸੂਟ। ਆ ਲਓ ਜੀ, ਅੱਗੇ ਆ ਗਿਆ ਆਫ ਵਾਈਟ ਸੂਟ, ਨਾ ਸੌਰੀ ਕਰੀਮ।
ਬਹੁਤ ਸੋਹਣਾ ਸੂਟ ਹੈ ਕਿ ਮੈਂ ਆਪ ਮਤਲਬ ਆਪ ਤੇ ਮੇਰਾ ਮੈਨੂੰ ਬਹੁਤ ਸੋਹਣਾ ਲੱਗਾ।
ਇਹ ਪਰਸਨਲ ਫੇਵਰੇਟ ਹੋ ਗਿਆ ਕਵਲ ਦਾ। ਆ ਜਿਹੜਾ ਸੂਟ ਹੈ ਇਹ ਕਵਲ ਦਾ ਪਰਸਨਲ ਫੇਵਰੇਟ ਹੋ ਗਿਆ।
ਜਿਹੜੇ ਤੇ ਕਲਰ ਮਤਲਬ ਕੰਟਰਾਸਟ ਹੋਏ ਨਾ, ਤੇ ਫਲਾਵਰ ਬਹੁਤ ਬੜੇ ਸੋਹਣੇ ਹੋਏ ਆ।
ਹਾਂ, ਆਹ ਫਲਾਵਰ ਇਹਦੇ ਉੱਤੇ ਪੇਸਟ ਹੋਏ, ਉਹੀ ਸੇਮ ਹੀ ਪੈਚ ਵਰਕ ਦੇ, ਇੱਧਰ ਵੀ ਪੈਚ ਵਰਕ ਦਾ, ਇੱਧਰ ਦੁਪੱਟੇ ਤੇ ਵੀ ਪੈਚ ਵਰਕ ਦਾ, ਤੇ ਨਾਲ ਇਹਦੇ ਹੋਇਆ ਜੇ ਪੇਂਟ ਹਾਈਲਾਈਟ, ਬਹੁਤ ਹੀ ਪਿਆਰਾ।
ਪੈਚ ਵਰਕ
ਇਹਦੀ ਬੈਕ ਸਾਈਡ ਦਿਖਾ ਦਿਓ।
ਆ ਲਓ ਬੈਕ ਸਾਈਡ।
ਆਹ ਇਹਦੀ ਹੈਗੀ ਜੇ ਬੈਕ ਸਾਈਡ, ਇਦਾਂ ਸੇਮ ਹੀ ਬੈਕ ਦੇ ਉੱਤੇ ਆ ਜਾਣਗੇ ਇਹਦੇ ਸਤਾਰੇ ਆ ਲੱਗੇ।
ਹੂੰ
ਚਲੋ ਜੀ, ਦੂਜੀ ਸਾਈਡ ਕਰ ਦਿਓ ਇਹਦੀ, ਘੈਂਟ ਜੀ ਦਿਖਾ ਦਿਓ, ਨਾਲ ਦਿਖਾਓ ਦੁਪੱਟਾ ਇਹਦਾ। ਆ ਲਓ ਜੀ, ਇਹ ਹੈਗਾ ਜੇ ਕਰੀਮ ਸ਼ੇਡ ਦੇ ਵਿੱਚ। ਅੱਗੇ ਆ ਗਿਆ ਦੁਪੱਟਾ ਇਹਦੇ ਨਾਲ ਮਸਲੀਨ ਕਾਟਨ ਦਾ, ਦੁਪੱਟਾ ਵੀ ਬਹੁਤ ਪਿਆਰਾ।
ਇਹ ਉਹ ਚੀਜ਼ ਜਿਹਦੀ ਜਿੰਨੀ ਸਿਫਤ ਕਰੋ ਉਹਨੀ ਥੋੜੀ।
ਹਾਂ, ਆ ਲਓ ਜੀ, ਇਹ ਆ ਗਿਆ ਦੁਪੱਟਾ ਇਹਦਾ ਨਾਲ, ਦੁਪੱਟੇ ਤੇ ਵੀ patch ਜੇ ਸਾਰਾ ਹੀ।
ਹੂੰ ਦੁਪੱਟੇ ਤੇ patch work same, ਫੋਰ ਸਾਈਡ ਲੈਸ ਲੱਗੀ ਮੋਤੀਆਂ ਵਾਲੀ।
ਬਹੁਤ ਹੀ ਸੋਹਣਾ ਸੂਟ ਜੇ, ਬਹੁਤ ਹੀ ਪਿਆਰਾ ਸੂਟ ਜੇ। ਆ ਲਓ ਜੀ, ਇਹ ਤੁਹਾਨੂੰ ਮਿਲਣਗੇ ਜੇ ਚੌਦਾਂ ਸੌ ਪਝੱਤਰ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ। ਇਸ ਤੋਂ ਪਹਿਲਾਂ ਆਪਾਂ ਕਾਟਨ ਜਿਹੜੀ ਸੀਗੀ ਉਹਦੇ ਵਿੱਚ ਥੋੜਾ ਨਾਰਮਲ ਕਾਟਨ 'ਚ ਤਿਆਰ ਕਰਾਏ ਸੀ, ਉਹ ਸਿਰਫ ਤੁਹਾਨੂੰ ਦਿੱਤੇ ਸੀ ਆਪਾਂ ਗਿਆਰਾਂ ਸੌ ਪਝੱਤਰਾਂ ਦੇ ਵਿੱਚ।
ਉਹ ਸੈਂਪਲ ਸੀਗਾ ਹਨਾ ਇਹਦਾ ਮਤਲਬ,
ਸੈਂਪਲ ਸੀਗਾ, ਸਸਤੀ ਰੇਂਜ ਸੀਗੀ ਉਹ। ਇਹ ਜਾਮ ਕਾਟਨ ਦੇ ਉੱਤੇ ਆ, ਕੋਟ ਜਾਮ ਕਾਟਨ ਦਾ ਕੱਪੜਾ ਜਿਹੜਾ ਤੁਹਾਨੂੰ ਪਤਾ ਉਹ ਵੀ ਨੌ ਸੌ ਹਜ਼ਾਰ ਤੋਂ ਘੱਟ ਬਾਜ਼ਾਰ 'ਚ ਨਹੀਂ ਮਿਲਦਾ।
ਜਿਹੜਾ ਲੈਂਦੇ ਹੋਣਗੇ ਉਹਨਾਂ ਨੂੰ ਪਤਾ ਹੁੰਦਾ ਵਾ ਹਨਾ।
ਹਾਂ, ਤੇ ਆਹ ਲਓ ਜੀ, ਇਹ ਆ ਗਿਆ ਦੂਜਾ ਕਲਰ ਇਹਦੇ ਵਿੱਚ।
ਪਰ ਜਿੱਦਾਂ ਵਰਕ ਵਰਕ ਕਰਾਉਂਦੇ, ਉਹ ਲੈਂਦੇ ਪਲੇਨ ਕੱਪੜਾ, ਨੂੰ ਪਤਾ ਹੁੰਦਾ ਵਾ।
ਇਹ ਆ ਗਿਆ ਦੂਜਾ ਕਲਰ ਇਹਦੇ ਵਿੱਚ। ਇਹਦੇ ਵਿੱਚ ਵੀ ਸੇਮ ਆਉਣਗੇ ਜੇ। ਆਹ ਵੇਖੋ ਫਲਾਵਰ ਪੈਚ, ਇੱਧਰ ਵੀ ਪੈਚ, ਨਾਲ ਆਊਗਾ ਆਰੀ ਵਰਕ ਪੇਂਟ, ਨਾਲ ਸਲਵੋਸਕੀ ਦਾ ਵਰਕ, ਨਾਲ ਆ ਗਿਆ ਪ- ਘੇਰੇ ਦੇ ਉੱਤੇ, ਇਧਰੋਂ ਆ ਗਿਆ ਦੁਪੱਟੇ ਦੇ ਉੱਤੇ, ਨਾਲ ਆ ਗਈ ਬਾਟਮ, ਸੌਰੀ, ਬਾਹਾਂ ਦੇ ਉੱਤੇ।
ਬਾਹਾਂ ਤੇ।
ਬਾਟਮ ਇਹਦੇ ਨਾਲ ਪਲੇਨ ਹੀ ਆ, ਬਾਟਮ ਦਾ ਕੋਈ ਰੌਲਾ ਨਹੀਂ ਜੇ। ਬਾਟਮ ਨੂੰ ਤੁਸੀਂ ਆਪਣੇ ਤਰੀਕੇ ਨਾਲ ਤਿਆਰ ਕਰਾ ਸਕਦੇ ਜੇ, ਜਿੱਦਾਂ ਮਰਜ਼ੀ।
ਆ ਬਲੈਕ ਬੈਕ ਸਾਈਡ।
ਆ ਇਹਦੀ ਬੈਕ ਸਾਈਡ ਜੇ, ਆ ਬੈਕ ਤੇ ਆ ਜਾਊਗਾ ਘੇਰੇ ਦੇ ਉੱਤੇ। ਆ ਲਓ, ਇਹ ਇਹਦਾ ਦੁਪੱਟਾ ਵੀ ਦਿਖਾ ਦੇ ਖੋਲ ਕੇ ਕਮਲ। ਇਹਦਾ ਦੁਪੱਟਾ, ਇਹਦੇ ਜਿਹੜੇ ਪਹਿਲਾਂ ਸੂਟ ਤੁਹਾਨੂੰ ਦਿਖਾਇਆ ਸੀ ਉਹਦੇ ਵਿੱਚ ਆ ਬਲੂ ਪੈਚ ਲੱਗੇ ਸੀਗੇ, ਇਹਦੇ ਵਿੱਚ ਲੈਮਨ ਲੱਗੇ ਆ ਤੇ ਇਦਾਂ ਹੀ ਇਹਦੇ ਦੁਪੱਟੇ ਦੇ ਵਿੱਚ ਲੱਗੇ ਆ।
ਹਾਂਜੀ।
ਵੇਖੋ, ਸੇਮ ਹੀ ਬਲੂ ਤੇ ਇਧਰੋਂ ਨਾਲ ਲੈਮਨ, ਤੇ ਦੁਪੱਟਾ ਵੀ ਬਹੁਤ ਪਿਆਰਾ ਜੇ, ਲੈਸ ਲੱਗੀ ਦੁਪੱਟੇ ਦੇ ਉੱਤੇ, ਬਹੁਤ ਹੀ ਸੋਹਣਾ ਦੁਪੱਟਾ ਜੇ।
ਦੁਪੱਟਾ ਤਾਂ ਮਸਲੀਨ ਕਾਟਨ ਦਾ ਵਾ।
ਦੁਪੱਟਾ ਮਸਲੀਨ ਕਾਟਨ ਦਾ ਜੇ, ਸੂਟ ਜਿਹੜਾ ਜੇ ਉਹ ਜਾਮ ਕਾਟਨ ਦਾ ਜੇ। ਤੇ ਇਦਾਂ ਹੀ ਹੋਰ ਬਹੁਤ ਸਾਰੀਆਂ ਵੀਡੀਓ ਤੇ ਬਹੁਤ ਸਾਰੇ ਸੂਟ ਜਿਹੜੇ ਸਾਡੇ ਸੋਹਣੇ ਸੋਹਣੇ ਆਉਂਦੇ ਰਹਿਣਗੇ। ਤੇ ਆਪਾਂ ਸਾਰੀਆਂ ਭੈਣਾਂ ਤੇ ਕਸਟਮਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂਜੀ।
ਸਾਰੇ ਜਾਣੇ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਵੀ ਕਸਟਮਰ ਤੱਕ ਜ਼ਿਆਦਾ ਤੋਂ ਜ਼ਿਆਦਾ ਪਹੁੰਚ ਸਕਣ ਤੇ ਸੂਟ ਤੇ ਫਾਇਦਾ ਲੈ ਸਕਣ। ਤੇ ਫਿਰ ਤੁਹਾਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟ ਲੈ ਕੇ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ। ਸਾਡੇ ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।